ਪਿੰਡ ਕਿਹੜਾ ਹੈਗਾ ਮੈਨੂੰ ਵੀ ਨਹੀਂ ਪਤਾ। ਹੁਣ ਉਧਰੋਂ ਬਾਹੋ ਦਾ ਹੋਕੇ ਦਵਾਉਣ ਤੇ ਲੱਗੇ ਵੇ ਪਿੰਡਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਫਲਾਨੇ ਪਿੰਡ ਤੋਂ ਮੁਖਤਿਆਰ ਸਿੰਘ ਸਰੀਰ ਛੱਡ ਕੇ ਸੰਸਾਰਕ ਯਾਤਰਾ ਨੂੰ ਪੂਰੀ ਕਰਦੇ ਹੋਏ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹਨ ਤੇ ਉਹ ਗੁੰਮ ਹੋ ਚੁੱਕੇ ਹਨ।
ਹਾਂ। ਹਾਂ।
ਜੇ ਕਿਸੇ ਨੂੰ ਪਤਾ ਲੱਗੇ ਤਾਂ ਉਹਨਾਂ ਦੇ ਘਰੇ ਪਹੁੰਚਦੇ ਕੀਤੇ ਜਾਣ। ਭੈ ਆਹ ਕਿਹੜਾ ਹੋਕਾ, ਨਾਲੇ ਸਰੀਰ ਛੱਡ ਗਿਆ, ਨਾਲੇ ਗੁੰਮ ਹੋ ਗਿਆ, ਨਾਲੇ ਘਰੇ ਪਹੁੰਚਦਾ, ਇਹ ਕਿਹੜਾ ਹੋਕਾ ਹੈ?
ਨਾਲੇ ਨਾਲੇ ਗੋਲ ਹੋ ਗਿਆ।
ਤਿੰਨੀ ਚਾਰੀ ਪਿੰਡੀ ਹੋਕਾ, ਪਿੰਡਾਂ ਵਾਲੇ ਵੀ ਸਸੋ ਪੰਜ ਚ ਪਾਤੇ ਵੀ ਬੰਦਾ ਮਰ ਗਿਆ, ਭੱਜ ਵੀ ਗਿਆ ਜਾਂ ਕਿੱਧਰ ਗਿਆ, ਸਮਝ ਨਾ ਆਵੇ ਕਿਸੇ ਨੂੰ।
ਕੀ ਗੱਲ ਕੀ ਬਣੀ?
ਉਹ ਹੋਕਾ ਜਿਹੋ ਜਿਹਾ ਉਹਨਾਂ ਨੇ ਦੱਸਿਆ ਉਹੋ ਜਿਹਾ ਪਾਠੀ ਨੇ ਦੇਤਾ।
ਹਾਂ।
ਫੇਰ ਇੱਕ ਪਿੰਡ 'ਚ ਹੋਕਾ ਦਵਾਇਆ ਕਿ ਐਂਬੈਸਡਰ ਕਾਰ ਹੈ, ਐਂਬੈਸਡਰ ਕਾਰ ਵਾਲੇ ਨਾਲ ਲੈ ਗਏ ਭਾਈ, ਉਹਨਾਂ ਦਾ ਬਜ਼ੁਰਗ ਹੈ।
ਹਾਂ।
ਐਂਬੈਸਡਰ ਕਾਰ ਵਾਲੇ ਨੂੰ ਬੇਨਤੀ ਆ ਆਪਣੀ ਇਮਾਨਦਾਰੀ ਨਾਲ ਬਜ਼ੁਰਗ ਨੂੰ ਤੇ ਇਮਾਨਦਾਰੀ ਨੂੰ ਉਹਨਾਂ ਨੇ ਕਿਹੜਾ ਵੇਚਣਾ। ਉਹ ਕਹਿੰਦੇ ਵੀ ਭੈਣ ਬੜਾ ਚੱਕਰ ਪਿਆ ਯਾਰ। ਉਹ ਉਧਰੋਂ ਪਿੰਡੋਂ ਪਿੰਡੀ ਐਂਬੈਸਡਰ ਲਈ ਫਿਰਨ ਨੇੜੇ ਨੇੜੇ ਪਿੰਡਾਂ 'ਚ ਵੀ ਕਿੱਧਰ ਚੱਲ ਗਏ ਇਹਨੂੰ ਹਨਾ।
ਹਾਂ।
ਉਹਨਾਂ ਦੀ ਡਿੱਗੀ ਖੋਲੀ ਵੀ ਖਬਰਾਂ ਕੋਈ ਸਿਆਣ ਦੇ। ਉਹ ਇੱਕ ਨੇ ਆਵਾਜ਼ ਮਾਰੀ, ਓ ਬਾਈ ਅਰੂ ਗੁਰੂ ਗੁਰੂ ਗੁਰੂ, ਕਹਿੰਦਾ ਕਹਿੰਦਾ ਯਾਰ ਇੱਕ ਐਂਬੈਸਡਰ ਕਾਰ ਵਾਲੇ ਆ, ਕਹਿੰਦਾ ਬੁੜਾ ਲੈ ਕੇ ਰਾਤ ਕਿਸੇ ਦੀ ਡੈਡ। ਉਹ ਕਹਿੰਦਾ ਉਹੀ ਆ, ਆਵੇ ਪਿਆ ਮਗਰ।
ਉਹ ਉਹ
ਕਹਿੰਦਾ ਇਹਦਾ ਫਲਾਣੇ ਪਿੰਡ ਦਾ। ਕਹਿੰਦਾ ਕਿੱਥੇ ਗਾ ਪਿੰਡ? ਕਹਿੰਦਾ ਅਸੀਂ ਕਹਿੰਦਾ ਆ ਜਾ ਨਾਲ ਚੱਲ ਵੜ ਭਰਾਵਾ। ਕਹਿੰਦਾ ਮੈਂ ਨਹੀਂ ਪੈਂਦਾ, ਤੁਸੀਂ ਜਾਓ।
ਹਾਂ।